ਪੰਜਾਬੀ ਪੰਜਾਬ 'ਚ ਰਹਿ ਕੇ ਖੁਸ਼ ਨਹੀਂ ਗਾ ਤੇ ਕਿੱਥੇ ਜਾਏ ਪੰਜਾਬੀ?
ਨੌਜਵਾਨ ਨੇ ਸੜਕ ਤੇ ਖਿਲਾਰ ਦਿੱਤਾ ਸਾਰਾ ਸਮਾਨ। ਪੁਲਿਸ ਵਾਲਿਆਂ ਨੇ ਰੇਹੜੀ ਲਾਉਣ ਤੋਂ ਰੋਕਿਆ ਤਾਂ ਸੜਕ ਤੇ ਹੀ ਪਲਟ ਦਿੱਤੀ ਰੇਹੜੀ। ਭਰੇ ਬਾਜ਼ਾਰ ਕਈ ਘੰਟੇ ਚੱਲਿਆ ਹਾਈ ਵੋਲਟੇਜ ਡਰਾਮਾ।
ਘੱਟ ਤੋਂ ਘੱਟ 4 ਸਾਲ ਤੋਂ ਪਰੇਸ਼ਾਨ ਕਰੀ, ਜਿਹੜਾ ਅਫਸਰ ਆਂਦਾ।
ਸੜਕ ਤੇ ਖਿਲਰੇ ਸਮਾਨ ਦੀਆਂ ਇਹ ਤਸਵੀਰਾਂ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਨੇ, ਜਿੱਥੇ ਇੱਕ ਨਿਊਟਰੀ ਕੁਲਚਿਆਂ ਦੀ ਰੇਹੜੀ ਲਾਉਣ ਵਾਲੇ ਨੌਜਵਾਨ ਨੇ ਆਪਣੀ ਰੇਹੜੀ ਸੜਕ ਤੇ ਪਲਟ ਦਿੱਤੀ, ਉਹ ਵੀ ਸਿਰਫ ਇਸ ਲਈ ਕਿਉਂਕਿ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਰੇਹੜੀ ਲਾਉਣ ਤੋਂ ਰੋਕ ਦਿੱਤਾ ਸੀ, ਜਿਸ ਕਾਰਨ ਨੌਜਵਾਨ ਗੁੱਸੇ 'ਚ ਆ ਗਿਆ।
ਮੈਂ ਇੱਥੇ ਹੀ ਲਗਾ ਰਿਹਾ, ਵੇਖੋ ਸਾਈਡ ਤੇ ਲੱਗੀ ਰੇਹੜੀ।
ਹਾਂਜੀ।
ਤੇ ਰੋਜ਼ ਆ 4-5 ਦਿਨ ਤੋਂ ਕੁਝ ਜ਼ਿਆਦਾ ਹੀ ਤੰਗ ਕਰਦਾ, ਕਹਿੰਦਾ ਰੇਹੜੀ ਚੁੱਕ ਕੇ ਲੈ ਜਾ, ਰੇਹੜੀ ਚੁੱਕ ਕੇ ਲੈ ਜਾ। ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ, ਇੱਥੋਂ ਟੈਂਕਰ ਲੱਗਦੇ ਪਾਣੀ ਦੇ, ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ, ਸਰਕਾਰੀ ਆਂਦੇ। ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ। ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ, ਕਾਰਪੋਰੇਸ਼ਨ ਵਾਲੇ ਨੂੰ ਆਂਦੇ। ਉਹ ਕਹਿੰਦਾ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ, ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ, ਕਹਿੰਦਾ ਅੱਜ ਰੇਹੜੀ।
ਅੱਛਾ।
ਤੇ ਭਾਜੀ, ਉਹ ਇੰਨਾ ਸਮਾਨ ਬਣਿਆ, ਮੈਂ ਕਿੱਥੇ ਲੈ ਕੇ ਜਾਵਾਂ? ਮੈਂ ਵੀ ਸਵੇਰ ਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ।
15 ਸਾਲ ਤੋਂ ਤੁਸੀਂ ਇੱਥੇ ਰੇਹੜੀ ਲਗਾ ਰਹੇ ਹੋ।
ਹਾਂਜੀ।
ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ?
ਹਾਂਜੀ, ਕੀਤਾ ਜਾਂਦਾ ਸੀ। ਜਦੋਂ ਨਵਾਂ ਕੋਈ ਆ ਗਿਆ, ਏਐਸਆਈ ਆ ਗਿਆ, ਇਹਨੂੰ ਰੇਹੜੀ ਚੁੱਕ ਲਾ। ਜਦੋਂ ਵੀ ਆਂਦਾ ਬਦਤਮੀਜੀ ਨਾਲ। ਇੰਨੀ ਦੁਨੀਆ ਆਂਦੀ ਮੇਰੇ ਕੋ, ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਂਦੇ, ਹੱਥ ਜੋੜਦੇ ਮੇਰੇ ਅੱਗੇ, ਪਿਆਰ ਦਿੰਦੇ, ਇੰਨੇ ਪਿਆਰ ਨਾਲ ਬੋਲਦੇ ਆ। ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ, ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ, ਇੱਜ਼ਤ ਮਿਲਦੀ ਆ। ਮਗਰ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਹੈ ਨਾ, ਤੇ ਬਸ ਇੱਕੋ ਧਮਕੀ ਹੁੰਦੀ ਆ ਕਿ ਤੇਰੀ ਰੇਹੜੀ ਚੁਕਾ ਦੇਣੀ ਆ, ਤੇਰੀ ਰੇਹੜੀ ਚੁਕਾ ਦੇਣੀ। ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲਓ, ਜਿੰਨੇ ਵੀ ਬੰਦੇ ਆਏ, ਉਹ ਕਹਿੰਦਾ ਤੇਰੀ ਰੇਹੜੀ ਚੁਕਾ ਦੇਣੀ, ਇਹੀ ਕੰਮ ਆ, ਤੇਰੀ ਰੇਹੜੀ ਚੁਕਾ ਦੇਣੀ।
ਪੀੜਤ ਨੌਜਵਾਨ ਮੁਤਾਬਕ ਉਹ 15 ਸਾਲਾਂ ਤੋਂ ਇਸੇ ਥਾਂ ਤੇ ਰੇਹੜੀ ਲਾਉਂਦਾ ਆ ਰਿਹਾ ਹੈ, ਪਰ ਜਦੋਂ ਵੀ ਕੋਈ ਪੁਲਿਸ ਮੁਲਾਜ਼ਮ ਆਉਂਦਾ ਹੈ ਤਾਂ ਸਿਰਫ ਉਸ ਨੂੰ ਹੀ ਰੇਹੜੀ ਚੁੱਕਣ ਲਈ ਕਿਹਾ ਜਾਂਦਾ ਹੈ, ਜਦਕਿ ਸੜਕ ਤੇ ਹੋਰ ਵੀ ਰੇਹੜੀਆਂ ਲੱਗੀਆਂ ਹੋਈਆਂ ਨੇ। ਇਸ ਦੌਰਾਨ ਨੌਜਵਾਨ ਭਾਵੁਕ ਹੋ ਗਿਆ ਅਤੇ ਕੈਮਰੇ ਅੱਗੇ ਹੀ ਰੋਣ ਲੱਗਿਆ।
ਬਿਲਕੁਲ ਸਾਈਡ ਤੇ ਹੈਗੀ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ, ਜਿਹੜਾ ਸਮਾਨ ਪੂਰਾ ਤੁਸੀਂ ਪਲਟਾ ਦਿੱਤਾ?
ਮੇਰਾ ਘੱਟ ਤੋਂ ਘੱਟ 5000 ਦਾ ਭਾਜੀ। ਕਿ ਦੇਸੀ ਘਿਓ ਹੀ, ਪਨੀਰ ਹੀ, ਮੈਂ ਸਭ ਕੁਝ ਵੇਸਟ ਕਰਤਾ, ਭਟੂਰੇ ਹੀ, ਆਲੂ ਵਾਲੇ ਕੁਲਚੇ ਹੀ, ਸਾਰਾ ਵੇਸਟ ਕਰਤਾ ਭਾਜੀ। ਮੈਂ ਹੁਣ ਕਹਿੰਦਾ ਤੈਨੂੰ ਲਾਣੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ? ਜੇ ਮੈਂ ਕਿਸੇ ਨੂੰ ਖਵਾਵਾਂਗਾ, ਉਹ ਦਾਨ ਕਰਨ ਦਾ ਕੀ ਫਾਇਦਾ? ਜਿਹੜਾ ਆਪਣੇ ਦਿਲੋਂ ਨਾ ਲਾਇਆ, ਉਹ ਤੇ ਧੱਕਾ ਨਾਲ ਕਿਸੇ ਨੂੰ ਖਵਾਤਾ।
ਤੇ ਜੀ ਚੱਕ ਕੇ ਦੱਸ।
ਕਿੰਨਾ ਕੁ ਦੁਖੀ ਜੇ ਅੱਜ ਤੁਸੀਂ?
ਮੈਂ ਬਹੁਤ ਦੁਖੀ ਹਾਂ ਭਾ। ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ, ਬਾਈ ਐਕਸਪਾਇਰ ਹੋ ਗਿਆ, ਮੈਂ ਘਰ 'ਚ ਇਕੱਲਾ ਕਮਾਉਣ ਵਾਲਾ ਗਾ।
ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ? ਆਪ ਤੁਸੀਂ ਸੋਚੋ, ਪੰਜਾਬੀ ਪੰਜਾਬ 'ਚ ਰਹਿ ਕੇ ਖੁਸ਼ ਨਹੀਂਗਾ ਤੇ ਕਿੱਥੇ ਜਾਏ ਪੰਜਾਬੀ? ਪੰਜਾਬੀ ਦੇ ਆਪੇ ਬਾਹਰ ਜਾਓ ਭਾਜੀ।
ਜਦਕਿ ਟ੍ਰੈਫਿਕ ਪੁਲਿਸ ਮੁਤਾਬਕ ਉਹ ਸ਼ਹਿਰ ਦੀ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਉਣਾ ਚਾਹੁੰਦੇ ਨੇ ਅਤੇ ਕਿਸੇ ਦੀ ਰੋਜ਼ੀ ਰੋਟੀ ਖੋਹਣ ਦੀ ਉਹਨਾਂ ਦੀ ਕੋਈ ਵੀ ਮਨਸ਼ਾ ਨਹੀਂ ਹੈ। ਪੁਲਿਸ ਮੁਲਾਜ਼ਮਾਂ ਮੁਤਾਬਕ ਜਿਸ ਥਾਂ ਤੇ ਨੌਜਵਾਨ ਰੇਹੜੀ ਲਾਉਂਦਾ ਹੈ, ਉਸ ਥਾਂ ਤੋਂ ਫਾਇਰ ਬ੍ਰਿਗੇਡ ਦੇ ਟੈਂਕਰ ਪਾਣੀ ਭਰਦੇ ਨੇ ਅਤੇ ਸ਼ਹਿਰ 'ਚ ਅੱਗ ਲੱਗਣ ਦੀ ਸੂਰਤ 'ਚ ਟੈਂਕਰਾਂ ਨੂੰ ਪਾਣੀ ਭਰਨ 'ਚ ਦਿੱਕਤ ਆਉਂਦੀ ਹੈ।
ਦੇਖੋ, ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋਊ ਕੋਈ ਗੱਲ ਦਾ ਵਾ। ਜਿੱਦਾਂ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਮੁਤਾਬਕ, ਮੈਡਮ ਡੀਸੀਪੀ ਟ੍ਰੈਫਿਕ ਦੇ ਦਿਸ਼ਾ ਨਿਰਦੇਸ਼ ਮੁਤਾਬਕ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ, ਉਹਨਾਂ ਦੇ ਉੱਤੇ ਬਹੁਤ ਜ਼ਿਆਦੀਆਂ ਰੇਹੜੀਆਂ ਵਾਲੇ ਨੇ ਲਿਆਣ ਕੇ ਰੇਹੜੀਆਂ ਲਾਤੀਆਂ ਵਾ, ਜਿਨ੍ਹਾਂ ਨੂੰ ਅਸੀਂ ਅਨਾਉਂਸਮੈਂਟ ਕਰਕੇ ਕਹਿੰਦੇ ਆ ਕਿ ਭਈ ਆਪਣੀ ਰੇਹੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਨੂੰ, ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ। ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਅਨਾਉਂਸਮੈਂਟ ਕਰਦੇ ਆ ਜਾਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੀਆਂ ਰੇਹੜੀਆਂ ਵਾ ਪਿੱਛੇ ਕਰ ਲਓ, ਜਿਹੜੀਆਂ ਫਰੂਟ ਵਾਲੀਆਂ ਰੇਹੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ। ਹਰ ਰੇਹੜੀ ਦਾ ਹਰ ਥਾਂ ਤੇ ਹਰ ਜਗ੍ਹਾ ਤੇ ਬਾਜ਼ਾਰ 'ਚ ਵੀ ਅਨਾਉਂਸਮੈਂਟ ਕਰਦੇ ਆ ਤੇ ਰੇਹੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀਆਂ। ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ 'ਚ ਹੋਊਗੀ ਕਿਸੇ ਤਰੀਕੇ ਨਾਲ। ਜਦੋਂ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ, ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ, ਤੁਹਾਡੀ ਗੱਡੀ ਰੇਹੜੀ ਕਰਕੇ ਤੁਸੀਂ ਰੇਹੜੀ ਨੂੰ ਥੋੜ੍ਹਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ, ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਨ ਸਮੂਨ ਡੋਲ੍ਹ ਲਿਆ ਆਪਣਾ। ਇਸ ਕਰਕੇ ਉਹਦੇ ਬਾਰੇ ਹੁਣ ਕੀ ਕਹਿ ਸਕਦੇ, ਉਹਦੀ ਮਾਨਸਿਕਤਾ ਵਾ, ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ, ਪਿਛਾਂਹ ਕਰਕੇ ਲਾ ਲੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ, ਇੱਕ ਰੇਹੜੀ ਲੱਗੀ ਆ, ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਚੜਾ ਲਓ।
ਖੈਰ, ਮਸਲਾ ਰੋਜ਼ੀ ਰੋਟੀ ਦਾ ਵੀ ਹੈ ਅਤੇ ਟ੍ਰੈਫਿਕ ਕਾਰਨ ਲੋਕਾਂ ਨੂੰ ਆਉਂਦੀ ਸਮੱਸਿਆ ਦਾ ਵੀ। ਹਾਲਾਂਕਿ ਨੌਜਵਾਨ ਭਾਵੁਕ ਹੋ ਗਿਆ ਅਤੇ ਉਸਨੇ ਦਾਅਵਾ ਕੀਤਾ ਹੈ ਕਿ ਉਸ ਦੀ ਰੇਹੜੀ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕਰਦੀ, ਪਰ ਦੂਜੇ ਪਾਸੇ ਨੌਜਵਾਨ ਨੂੰ ਇਹ ਵੀ ਸਮਝਣਾ ਹੋਵੇਗਾ ਕਿ ਸੜਕਾਂ ਦੇ ਆਲੇ ਦੁਆਲੇ ਬਣੀ ਥਾਂ ਵਾਹਨ ਆਦਿ ਖੜ੍ਹੇ ਕਰਨ ਲਈ ਹੁੰਦੀ ਹੈ ਅਤੇ ਰੇਹੜੀਆਂ ਕਾਰਨ ਲੋਕਾਂ ਨੂੰ ਆਪਣੇ ਵਾਹਨ ਸੜਕਾਂ ਤੇ ਖੜਾਉਣੇ ਪੈਂਦੇ ਨੇ, ਜਿਸ ਨਾਲ ਟ੍ਰੈਫਿਕ ਦੀ ਸਮੱਸਿਆ ਪੈਦਾ ਹੁੰਦੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.